ਲਓ ਜੀ, ਰੋਟੀ ਰੋਟੀ ਆਪਾਂ ਖਾ ਲਈ ਤੇ ਠੰਡ ਜ਼ਿਆਦਾ ਹੋਣ ਕਰਕੇ ਆਪਾਂ ਅੱਜ ਪੱਗ ਬੰਨ੍ਹ ਲਈ ਤੇ ਹੁਣ ਆਪਾਂ ਚੱਲਦੇ ਆਂ ਸਕੂਲ 'ਚ। ਚਾਹ ਵੀ ਪੀ ਲਈ ਆਪਾਂ, ਡੇਢ ਵੱਜ ਗਿਆ, ਤਿੰਨ ਵਜੇ ਛੁੱਟੀ ਹੋਣੀ ਆ ਤੇ ਕੱਲ੍ਹ ਨੂੰ ਸ਼ਾਇਦ ਗੁਰਪੁਰਬ ਦੀ ਵੈਸੇ ਛੁੱਟੀ ਆ ਤੇ ਬੱਚਿਆਂ ਨੂੰ ਉੱਥੇ ਲੈ ਕੇ ਜਾਣਾ ਗੁਰਦੁਆਰੇ ਆਪਾਂ, ਚੀਮੇ ਪਿੰਡ ਨਾਲ ਹੀ ਆਪਣੇ। ਤੇ ਚਲੋ ਚੱਲਦੇ ਆ ਹੁਣ ਆਪਾਂ ਸਕੂਲ 'ਚ ਚੱਲਦੇ ਆ। ਹਾਂਜੀ, ਮੈਂ ਜਾਣਾ।
ਕਿੰਨਾ ਟਾਈਮ ਹੋ ਗਿਆ ਜਾਂਦੇ ਹੋ?
ਡੇਢ। ਹੂੰ ਕੀ ਕਹਿਣਾ ਚਾਹੁੰਦੇ ਹੋ ਠੰਡ ਵਾਸਤੇ?
ਠੰਡ ਵਾਸਤੇ ਕੀ ਕਹਿਣਾ, ਤੋਬਾ, ਸਾਰੇ ਦਿਨਾਂ ਨਾਲੋਂ ਵੱਧ ਠੰਡ ਹੈ।
ਇੰਨੀ ਅੱਛਾ ਪੀਤੂ
ਹੋਰ ਸਾਰੀ ਠੰਡ ਲੰਘ ਗਈ, ਇੰਨੀ ਠੰਡ ਨਹੀਂ ਹੈਗੀ ਕ- ਹੋਈ ਕ- ਜਿੰਨੀ ਅੱਜ
ਸਾਡੇ ਯਾਰ ਰਜਾਈਆਂ ਨਹੀਂ ਉਰੋਂ ਚੱਕੀਆਂ ਜਾਂਦੀਆਂ।
ਅੱਜ ਇੰਨੀ ਠੰਡ ਹੈ।
ਤਿੰਨ ਵਜੇ ਘੰਟੇ ਨੂੰ ਫੇਰ ਆਜੂ ਮੈਂ ਫੇਰ ਰਜਾਈ 'ਚ, ਹੈਨਾ ਓਏ?
ਹਾਂ, ਚੱਕਣ ਹੀ ਨਹੀਂ ਦਿੰਦੇ।
ਪੀਤੂ ਬਹਿੰਦਾ ਨਹੀਂ, ਪੀਤੂ ਉਦੋਂ ਬਹਿੰਦਾ ਜਦੋਂ ਮੈਂ ਆ ਜਾਂਦਾ। ਤੇ ਹੁਣ ਮੈਂ ਚੱਲਿਆ, ਹੁਣ ਪੀਤੂ ਬਾਹਰ ਬਹਿ ਜੂਗਾ ਤੇ ਫਿਰ ਮੈਂ ਲੈ ਕੇ ਆਉਂਗਾ ਉਹਨੂੰ ਤਿੰਨ ਵਜੇ, ਫੇਰ ਅੰਦਰ ਆਊਗੀ ਉਹ। ਤੇ ਕੱਲ੍ਹ ਆ ਟੀਵੀ ਦਾ ਰੀਚਾਰਜ ਕਰਾ ਕੇ ਫੇਰ ਬਾਹਰ ਭੱਜ ਗਈ ਪੀਤੂ। ਪਹਿਲਾਂ ਤਾਂ ਰੋਣ ਲੱਗ ਗਈ, ਕਹਿੰਦੀ ਰੀਚਾਰਜ ਕਰੋ, ਹਨਾ।
ਹੂੰ ਕੋਈ ਤਾਂ ਰੀਚਾਰਜ ਕਰ ਲੋ।
ਤੇ ਜਦੋਂ ਕਰਤਾ ਫਿਰ ਭੱਜ ਜਾਂਦੀ ਆ ਬਾਹਰ। ਤੂੰ ਹੀ ਉੱਥੇ ਡੈਡੀ ਤੂੰ ਹੀ ਪਾ ਲੈਂਦਾ ਬਾਹਰ, ਉੱਥੇ ਫੜ ਜਾਂਦੇ ਨੇ। ਤੇ
ਬਾਹਲੀ ਠੰਡ ਹੈ।
ਚਲੋ ਜੀ, ਆਪਾਂ ਚੱਲਦੇ ਹਾਂ ਕੇਰਾਂ ਤੇ ਬਾਕੀ ਦਾ ਬਲੌਗ ਆ ਕੇ ਬਣਾਵਾਂਗੇ। ਠੀਕ ਹੈ ਜੀ। ਹਾਂਜੀ, ਆਪਾਂ ਸਕੂਲੋਂ ਆ ਗਏ ਆ ਤੇ ਅੱਜ ਨਾ ਆਪਣੇ ਭਤੀਜੇ ਦਾ ਜਨਮ ਦਿਨ ਆ ਹੈਰੀ ਦਾ, ਤੇ ਉਧਰ ਕੇਕ ਕੂਕ ਕੱਟਦੇ ਆ ਆਪਾਂ, ਉਧਰ ਚੱਲਦੇ ਆ। ਤੇ ਰਮਨੀਤ ਤਾਂ ਬਾਕੀ ਉਧਰ। ਮੈਂ ਨਾ ਪੱਗ ਦੁਬਾਰੇ ਬੰਨ ਕੇ ਹਟਿਆ, ਜਿਹੜਾ ਹੋ ਗਿਆ ਸੀ, ਹੱਲ ਗਈ ਸੀ ਕੰਮ। ਤੇ ਹੁਣ ਆਪਾਂ ਚੱਲਦੇ ਆ ਉਧਰ ਆਪਣੇ ਭਾਈ ਕਹਿ ਨਾਲ ਹੀ ਆਪਣੇ, ਤੇ ਤੁਹਾਨੂੰ ਦਿਖਾਉਣੇ ਆ happy birthday ਚ। ਲਓ ਜੀ, ਤਿਆਰੀਆਂ ਸ਼ੁਰੂ ਇੱਧਰ happy birthday ਦੀਆਂ। ਤੇ ਮੁੰਡੇ ਦੀ ਮਾਸੀ ਨਹੀਂ ਆਈ ਪਈ, ਕਹਿੰਦੇ ਉਹਨੂੰ ਡਿੱਕੀ ਜਾਂਦੇ ਆ, ਉਦੋਂ ਕੱਟਾਂ ਕੇਕ। ਦੇਖੋ ਜੀ ਕੇਕ, ਬੱਚੇ ਖੇਡੀ ਜਾਂਦੇ ਆ ਬਾਹਰ ਹਜੇ। ਤੇ ਡੈਕੋਰੇਸ਼ਨ ਦਿਖਾਉਣ ਆ ਗਏ ਆਪਾਂ। ਚਲੋ।
ਇੱਕੋ ਨਾ ਖੇਡੀ ਜਾਂਦੇ,
ਅਸੀਂ ਬਲੂ ਨਾਲ ਖੇਲਣਾ।
ਖੇਡੀ ਜਾਂਦੇ, ਖੇਡੀ ਜਾਂਦੇ। ਦੂਆ ਚੱਕ ਲੋ, ਇੱਕੋ ਹੀ ਗੱਲ ਹੈ।
ਓਏ ਹੈਰੀ ਖੇਡੀ ਜਾਂਦਾ ਬਾਹਰ। ਹਾਂ ਵੀ Harry, happy birthday.
Happy, thank you.
Thank you.
Thank you.
ਤੇਰਾ ਕੇਕ ਲੱਗਿਆ ਪਿਆ, ਤੂੰ ਬਾਹਰ ਖੇਡੀ ਜਾਂਦਾ ਉਰੇ ਹੈ।
ਹਾਂਜੀ।
ਤੇਰਾ ਕੇਕ ਲੱਗਿਆ ਪਿਆ ਅੰਦਰ।
ਅਰੇ ਰਿਸ਼ਤੇਦਾਰ ਨਹੀਂ ਆਏ।
ਆਓ ਆ ਗਈ ਤੇਰੀ ਮਾਸੀ।
ਹਾਂ,
ਬਾਅਦ ਚ ਫੜੇਗਾ।
ਲਓ ਜੀ, ਕੇਕ ਕੱਟਣ ਲੱਗ ਗਏ।
ਮੇਰੇ ਤੇ ਨਾ ਦਿਓ।
ਨਾ ਨਾ ਬਈ।
ਚਲਾ ਲਾ ਗੱਲ ਨਾ ਪਿੱਛੇ ਕਰਨਾ।
ਜੀ।
ਤੂੰ ਵੀ ਪੁੱਤ ਮੰਗ ਕਰ ਲੈ ਗੱਲ।
ਸਾਡਾ ਤਾਂ ਸਹੀ ਹੈ।
ਹਾਂ, ਤੁਹਾਡਾ ਤਾਂ ਸਹੀ ਹੈ ਮੈਡਮ, ਖਾਲੀ ਬੈਠੀ ਹੈ।
ਚਲਾ ਦਾ ਸਮੇਂ ਆਪ।
ਫੋਟੋ ਵਾਸਤੇ ਕੈਮਰਾ ਫੋਨ ਦਿਓ। ਦੇਖੀ, ਪਤੰਗੇ ਤਾਂ ਨਹੀਂ ਪੈਂਦੇ ਤੇ।
ਨਾ,
ਆ ਬਲੂਨਾ ਤੇ
ਇਹ ਦੂਜੇ ਆ। ਐ ਬਹਿ ਜਾ।
ਉੱਠੋ ਭਾਈ,
ਲੈ ਵੀ ਕੱਟ।
ਫੋਟੋਆਂ ਦਾ ਖਿੱਚ ਲਓ।
ਕੌਣ ਜਸਮਨ ਆ ਪਾਲੇ ਨੂੰ ਫੜਾ।
ਮੰਮਾ, ਮੈਂ ਵੀ ਆ ਜਾ। ਸਮਾਨ ਲੈਣ
ਜਸਮਨ ਸਮਾਨ ਲੈ ਫੋਨ ਜਸਮਨ ਕੋਲ ਲੈ। ਆ ਮੇਰੇ ਪਿੰਕ ਜਰਾਬਾਂ ਤਾਂ ਨਹੀਂ ਆ ਸ਼ੰਮੀ ਤੂੰ ਉਹ ਪਾ ਲੈਂਦੀ। ਆਏ ਬਾਈ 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 ਨੂੰ ਆ ਜਾ ਜੀ ਆ
ਤੂੰ ਉੱਥੋਂ ਤੋੜ ਤੋੜ ਰੱਖ ਲੈ ਉੱਥੋਂ।
ਇੱਥੇ ਇੱਥੇ ਉੱਤੋਂ ਚੜਿਆ, ਇੱਥੇ ਇੱਥੇ ਇੱਥੇ।
ਚੱਲ, happy birthday.
Happy birthday
To you, happy birthday to you.
ਉਧਰ ਝੱਕ ਪੂਰੀ।
ਵੀਰੇ ਕਦੋਂ ਮੈਂ
ਖਵਾ ਪਹਿ- ਪਹਿਲਾਂ ਖਵਾ ਪਹਿਲਾਂ, ਫਿਰ ਦੇ ਸਲਾਮ।
ਤੈਨੂੰ ਤੂੰ ਆ ਵੀ ਖਵਾ ਪਹਿਲਾਂ।
ਬਾਲੀ ਪੈਸੇ ਲੈ ਲਏ। ਉਧਰ ਫੋਟੋ ਆ ਆ ਬੱਚਾ ਇੱਧਰ ਜਾ ਕੇ ਚੱਲ ਬਸ।
ਹਲੋ,
ਮੰਮਾ, ਪੈਸੇ ਦੇ ਦੇ ਮੇਰੇ।
ਕਿੱਥੇ ਆ ਗਿਆ?
ਆਜੀ ਆਜੀ ਨਾ।
ਵੀਰੇ ਨੂੰ ਦੇ ਦਿਓ ਪੈਸੇ।
ਠੀਕ। ਕਿੱਥੇ?
ਠੀਕ ਹੈ।
ਓਕੇ।
ਚਲੋ ਭਾਈ, ਕੌਣ ਆਊਗਾ ਹੁਣ?
ਮੰਮਾ, ਆ ਲੈ ਗਈ ਸੀ।
ਹੂੰ?
ਲਿਆ ਉਰੇ ਕਰ। ਤੇਰਾ ਐਂ ਰੱਖ, ਛੇੜੋ ਨਾ।
ਇੱਧਰ ਝੱਕ ਹੋਇਆ ਜੀ।
ਬਹਿ ਜਾ ਸੋ।
ਦੇਖ ਕੇ ਆਇਆ ਆਇਆ ਕਦੋਂ ਨਹੀਂ ਚੱਲਨੇ
ਬਹਿ ਜਾ।
ਖੜੇ ਮੜੀ ਤਾਰ।
ਬਹਿ ਪੁੱਤ, ਬਹਿ। ਇਹ ਤਾਂ ਡੰਡ ਲਾਉਣ ਦਾ ਕੰਮ।
ਲੈ ਉੱਤੋਂ ਦੀ ਚੜ੍ਹ ਜਾ ਪੁੱਤ।
ਕੱਢ ਕੇ ਦੇ ਦੇ।
ਕੱਢ ਕੇ ਦੇ ਦੇ ਬੁੱਗੇ।
ਹੱਥ 'ਚ ਦੇ ਦੇ।
ਕੱਢ ਕੇ ਦੇ।
ਫੇਰ ਫੋਟੋ ਕਰਾ।
ਲੈ ਇੱਧਰ।
ਪੀਤੂ।
ਤੱਦਿਆਂ ਨੇ ਇੱਧਰ ਜਾ। ਇੱਧਰ ਦਸ ਮਿੰਟ।
ਤਾਂ ਹੱਥ
ਇੱਧਰ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਮੈਨੂੰ ਟੀਪ ਤੇ ਲੱਗ ਗਈ।
ਠੀਕ ਠਾਕ, ਵਧੀਆ। ਨਹੀਂ ਨਹੀਂ, ਕੋਈ ਗੱਲ ਨਹੀਂ, ਮੇਰਾ ਦੀਦੀ ਨਾਲ ਗੱਲ ਕਰ ਲਓ। ਕਿਵੇਂ ਹੋ?
ਪੀਤੂ ਇੱਧਰ ਪੁੱਤ। ਵੀ ਨਾਲ ਜੇ ਲੱਗੇ ਮਾੜਾ ਜਿਹਾ। ਹਰੀ ਅੱਖਾਂ ਨੂੰ ਤੀਰ ਦਾ ਪਿਆ।
ਤਾਊ ਨਹੀਂ ਕਿਆ। ਉਹਦੇ ਮੂੰਹ 'ਚ ਵੀ ਪਾ ਦੇ ਮੈਂ ਕਿਆ।
ਇਹ ਇੱਧਰ ਪੁੱਤ।
ਇਹਦੇ ਤਾਊ ਦੇ ਸਿਆਣਾ।
ਖਾਣਾ ਖਾਣਾ ਖਾਣਾ।
ਰੋਟੀ ਗਰਮ ਖਾਣਾ ਦਾ ਕੀ ਹੈ
ਪਹਿਲੇ ਦੇਖ ਕੇ
ਪਹਿਲੇ ਇੱਧਰ ਹੀ ਆਇਆ, ਇੱਧਰ ਬਸ ਬਸ।
ਲਾ ਦੇ।
ਓਏ, ਇਹ ਕਿਉਂ ਲਾਉਣੇ ਉਹਦੇ ਸਿਰ ਤੇ?
ਲਾ ਦਿੰਦੇ ਕੋਈ ਨਾ, ਦੋ ਮਿੰਟ ਅਸੀਂ।
ਇੱਥੇ ਵੀਰੇ ਕੋਲ ਬਹਿ ਜੀ ਦੋਨੇ ਭੈਣਾਂ।
ਤੁਸੀਂ ਦੋਨੇ ਭੈਣਾਂ ਪਿੱਛੇ ਕਰ ਜਿਓ।
ਖੜ ਜਾ ਫਿਰ ਤੂੰ ਵੀ ਖੜ ਜਾ, ਪਿੱਛੇ ਖੜ ਜਾ।
ਮੈਂ ਤਾਂ ਖੜ ਜਾਨੀ ਆ।
ਖੜ ਜਾ, ਲਾ ਦੇ ਆ ਮੈਂ
ਕਿਆ ਲਾ ਦੇ ਤੂੰ।
ਇਹ ਲੈ ਜਾ, ਮੈਂ ਜਾਵਾਂ। ਆਹ ਕੱਢੀ ਉੱਪਰੋਂ
ਉੱਪਰ ਆ ਗਿਆ ਇੱਧਰ।
ਪਰ ਹੁਣ
ਉੱਪਰਲੀ ਉਹਨਾਂ ਨਾਲ।
ਹੂੰ।
ਲੈ ਇੱਧਰੋਂ ਚੱਕ। ਲੈ ਇੱਧਰ ਚੱਕੋ।
ਉੱਪਰ ਵਾਲੀ ਕੈਪ ਲਾ।
ਪੀਤੂ ਬਰਾਬਰ ਹੋ ਜਾ ਪੁੱਤੇ ਦੇ, ਨੂਰ ਦੇ, ਨੂਰ ਦੇ ਬਰਾਬਰ ਹੋ ਜਾ।
ਉਰੇ ਹੋ ਜਾ ਪਿੱਟੂ, ਥੋੜਾ ਜਿਹਾ ਉਰੇ ਹੋ।
ਕੈਪ ਸਿੱਧੀ ਕਰਨ ਵਾਲੀ ਆ।
ਇੱਧਰ ਝਾਕ।
ਇੱਧਰ ਚੱਕੋ। ਓਕੇ।
ਸੋਹਣੀ ਹੈ। ਹੁਣ ਇਹਨਾਂ ਦੀ
ਹਾਂਜੀ।
ਕੁਲਦੀਪ ਕੌਣ ਆ?
ਕਿਆ ਬਾਈ ਨੇ ਬੁਲਾਇਆ ਕਿਆ? ਕਿਆ ਮਸ
ਉਹ ਖੜਾ ਹੋ ਜਾ ਕੋਈ
ਆਗਮ ਨਹੀਂ ਆਇਆ?
ਬਹਿ ਜਾ ਕਹਿੰਦੇ।
ਕਿਉਂ?
ਬਹਿ
ਬਹਿ ਜਾ।
ਆ ਨਾਲ ਬਹਿ ਜਾ ਪੁੱਤ ਸਾਰੇ।
ਫਿਰ ਫੋਟੋ ਨਾਲ ਕਿਹੜਾ ਜ਼ਿਆਦਾ ਬਿਮਾਰ ਹੋ ਗਈ?
ਉਹਦਾ ਆਗਮ ਨੂੰ ਕਹਿੰਦੀ ਆ।
ਹਾਂ, ਮੈਂ ਕਹਿੰਦਾ ਗਗਨ ਕਹਿੰਦੀ ਆ ਬਿਮਾਰ ਹੋ ਰਹੀ ਹੈ ਕਹਿੰਦੀ।
ਆਇਆ ਇੱਥੇ।
ਤੂੰ ਬਹਿ ਜਾ, ਤੂੰ ਇੱਥੇ ਬਹਿ ਜਾ ਵਧੀਆ।
ਆਇਆ, ਤੂੰ ਬਹਿ ਜਾ ਜਗ੍ਹਾ।
ਫੋਟੋਆਂ ਹੋ ਰਹੀਆਂ ਨੇ ਕੋਈ ਫੋਟੋਆਂ।
ਲੈ ਇੱਧਰ ਤਾਂ ਕੇ।
ਓਕੇ, ਕਰੀਏ ਆਪਾਂ ਫੇਰ।
ਨਿਬੜ ਗਿਆ ਭਾਈ ਕੰਮ ਇੱਧਰ ਤਾਂ ਹੁਣ।
ਖਾਣ ਨੂੰ ਕਹਿੰਦਾ ਸਮਾਨ ਨੂੰ ਕੰਮ ਸੀ, ਤੂੰ ਖਾ ਲੈਂਦਾ।
ਆਹ ਉਹ ਦੁੱਧ ਬਾਲੀ ਦੇ ਦੀਦੀ ਬਸ ਹੁਣ ਦੇ ਦੇ।
ਹਾਂ ਵੀ ਪੇਟ ਪੂਜਾ,
ਉਹਨਾਂ ਨੂੰ ਤਾਂ ਥੋੜਾ ਜਿਹਾ ਕੇਕ ਦੇ ਦੇ।
ਪੇਟ ਪੂਜਾ, ਪੇਟ ਪੂਜਾ।
ਪੇਟ ਪੂਜਾ ਫੇਰ ਕੰਮ।
ਅੱਜ ਕੀ ਸਮੋਸੇ,
ਸਮੋਸੇ।
ਸਮੋਸੇ, ਕੇਕ ਤੇ ਚਾਏ। ਚਾਏ ਹੈ ਵੀ
ਗਰਮ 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 ਗਰਮ।
ਗਰਮ ਗਰਮ ਚਾਹ। ਚਾਹ ਦਾ ਕਿਹੜਾ ਟਾਈਮ ਹੈ?
ਨਾ ਹੋਰ ਕਾਹਦਾ ਟਾਈਮ ਹੈ? ਚਮਚੇ ਕਿੱਥੇ ਤੱਕ ਆ ਭੈਣ ਜੀ।
ਪੇਟ ਪੂਜਾ ਹੈਂ। ਨਾ, ਮੈਂ ਨਹੀਂ ਚਾਹ ਪੀਣੀ।
ਪੀਂਦੇ ਨਹੀਂ? ਥੋੜੀ ਜਿਹੀ ਪੀ ਲਓ ਲੈ।
ਨਾ ਨਾ ਨਾ, ਮੈਂ ਤਾਂ ਪੋਟ ਪੇਟ ਪੂਜਾ ਕਰੂੰਗਾ।
ਤੂੰ ਵੀ ਨੀ ਪੀਂਦਾ ਚਾਹ?
ਸਾਰੇ ਲੱਗ ਰਿਹਾ ਖਾਣ ਭਾਈ।
ਟੋਪੀ ਲੈ ਲੈ ਉੱਤੇ ਸਿਰ ਤੇ।
ਚਾਹ ਕੋਈ ਵੀ ਨਹੀਂ ਪੀਂਦਾ ਚਾਹ।
ਮੈਨੂੰ ਵੀ ਮਾੜੀ ਮੋਟੀ ਬੰਨਣੀ ਆ ਗਈ ਦਸਤਾਰ, ਮਾੜੀ ਮੋਟੀ।
ਪੀਤੂ, ਕਿੰਨਾ ਮਜ਼ਾ ਆਇਆ happy birthday ਤੇ ਹੈਰੀ ਦੇ ਤੇ?
ਹਾਂਜੀ। ਨਾ।
ਹੈਂ, ਦੇਖਾਂ
ਇੰਨਾ।
ਕੀ ਕਰਦਾ ਸੀ? ਕੀ ਕਰਦਾ ਸੀ?
ਕੀ ਖਾ ਕੇ ਆਇਆ?
ਚਾਕਲੇਟ।
ਕਿੰਨੀਆਂ?
ਇੰਨਾ।
ਇੰਨੀ ਚਾਕਲੇਟ ਸਾਰੀ ਕੇਕ ਆ ਗਈ ਇਹਨੇ।
ਨਾਲੇ ਕੇਕ ਖਾ ਕੇ ਆਏ ਕੱਲਾ।
ਅੱਛਾ, ਤੁਸੀਂ
ਹੋਰ ਸਮੋਸਾ ਖਾ ਕੇ ਆਏ।
ਸਮੋਸਾ।
ਆਈ ਨੂੰ ਨਾ ਆ।
ਚਾਹ ਪੀਏ ਤੁਸੀਂ?
ਹੂੰ, ਤੁਸੀਂ ਪੀਣੀ ਹੈ ਥੋੜੀ ਜਿਹੀ?
ਚਾਹ ਦਾ ਕਿਹੜਾ ਟਾਈਮ ਆਉਣਾ?
ਹੋਰ ਕਾਹਦਾ ਟਾਈਮ ਹੈ? ਤੁਸੀਂ ਪੀਣੀ ਥੋੜੀ ਜਿਹੀ?
ਹੂੰ।
ਵਾਓ।
ਚੱਲ ਪੀਤੂ, ਬਲੌਗ ਐਂਡ ਕਰੀਏ ਆਪਾਂ। ਸਤਿ ਸ਼੍ਰੀ ਅਕਾਲ ਪਾਉਂਗੇ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇੱਧਰ ਮੂੰਹ ਕਰਕੇ, ਹੱਥ ਜੋੜ ਕੇ।
ਸਮਾਨ ਲਿਆਓ ਸ਼ਿਸ਼ਕਾ ਬੁਲਾ ਕੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਦਾ ਬਲੌਗ ਦਾ ਆਪਾਂ ਕਰਦੇ ਆ and, ਤੇ ਆਪਣੇ ਚੈਨਲ ਨੂੰ ਕਰ ਲਓ subscribe ਤੇ like, share, comment share ਜ਼ਰੂਰ ਕਰਦਿਆ ਕਰੋ ਅੱਗੇ, ਜਦੋਂ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ ਤੇ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਦੇਖ ਕੇ ਪਲੀਜ਼ ਸਬਸਕ੍ਰਾਈਬ ਕਰ ਦਿਆ ਕਰੋ।
And subscribe, like, comment, share. ਸਾਰਿਆਂ ਨੂੰ
ਤੇ ਸਤਿ ਸ਼੍ਰੀ ਅਕਾਲ, bye bye.
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Good bye.